ਟਰਾਲੀ ਇੱਕ ਜੱਟ ਦਾ ਪੰਜ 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 ਲੱਖ ਦੀ ਟਰਾਲੀ ਬਣਦੀ ਹੈ ਜੀ। ਹੁਣ ਟਰਾਲੀ ਇੱਕ ਜੱਟ ਦਾ ਸੁਪਨਾ ਹੁੰਦੀ ਹੈ, ਉਹ ਸੀਰੀਅਸ ਕਿਉਂ ਨਹੀਂ ਲੈਂਦੇ ਜੀ?
ਵੇਖੋ, ਜਿਹੜੇ ਐਮਐਲਏ ਨੇ ਕਿਹਾ, ਹੁਣ ਵਿਚਾਰੇ ਨੂੰ ਪਤਾ ਨਹੀਂ ਵੀ ਟਰਾਲੀ ਦੀ ਕੀਮਤ ਕੀ ਹੁੰਦੀ ਹੈ। ਹੁਣ ਤਾਂ ਮੋਬਾਈਲ ਦੀ ਵੀ ਹੈ ਨਾ, ਹੁਣ ਤਾਂ ਮੋਬਾਈਲ ਦਾ ਪਤਾ ਵੀ ਕਿੰਨੇ ਦਾ ਕਿੰਨੇ ਦਾ ਕਵਰ ਚੜ੍ਹਨਾ। ਹੁਣ ਜਿਹੜੀ ਅਗਲੀ ਨੌਲੇਜ ਤੋਂ ਬਾਹਰ ਹੈ ਤਾਂ ਉਹਨੇ ਕਹਿਣਾ ਹੀ ਇਹ ਸੀਗਾ, ਕਿਉਂਕਿ ਉਹ ਗਰੀਬ ਘਰ ਦਾ ਕਿਸਾਨ ਹੈ, ਉਹਨੂੰ ਕੀ ਪਤਾ ਵੀ ਕਿਸਾਨ ਕਿਵੇਂ ਲੁੱਟਿਆ ਜਾਂਦਾ, ਕਿਵੇਂ ਕਿਸਾਨ ਨੂੰ ਕੀਤਾ।
ਹਾਂਜੀ,
ਹੁਣ ਉਹ ਹੀ ਬੰਦਾ ਕਹਿੰਦਾ ਸੀ ਵੀ ਅਸੀਂ ਤਾਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਤਾਂ ਬਦਲਣ ਆਏ ਆ, ਅਸੀਂ ਗਰੀਬ ਘਰਾਂ ਦੇ ਕਿਸਾਨ, ਇਹਨਾਂ ਤੋਂ ਜਰੇ ਨਹੀਂ ਜਾ ਰਹੇ।
ਹਾਂਜੀ,
ਭਾਈ ਅੱਜ ਯਾਰੀ ਕਿਹਦੇ ਨਾਲ ਆ? ਅੱਜ ਯਾਰੀ ਉਹਨਾਂ ਨਾਲ ਹੀ ਹੈ ਨਾ ਜਿਹਦੇ ਵਿਰੋਧ ਦੇ ਵਿੱਚ ਤੁਸੀਂ ਆਏ ਹੋ, ਅਕਾਲੀਆਂ ਨੂੰ ਕਾਂਗਰਸੀਆਂ ਨੂੰ ਨਿੰਦਦੇ ਆਏ ਹੋ ਤੇ ਅੱਜ ਉਹਨਾਂ ਤੋਂ ਮੂਹਰੇ ਲੰਘ ਗਏ।
ਹਾਂਜੀ।
ਤਾਂ ਇਹ ਤੁਹਾਡੀ ਇੱਕ ਇੱਕ ਗੱਲ ਦਾ ਹਿਸਾਬ ਲਵਾਂਗੇ, ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਫਿਰ ਤਾਂ ਬਸ ਸਰਕਾਰਾਂ ਚੱਲ ਗਈਆਂ ਜੇ ਟਰਾਲੀਆਂ ਦੇ ਕੇਸ ਹੀ ਕੱਢਣ ਲੱਗ ਗਏ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਮੈਂ ਬਾਹਰ 'ਚ ਬੋਲ ਕੇ ਆਇਆ, ਉਹਦੇ ਘਰੇ ਬੋਲ ਕੇ ਆਇਆ ਵੀ ਕੋਈ ਭੁਲੇਖੇ 'ਚ ਨਾ ਰਹੀਂ ਭਾਈ, ਤੇਰੀ ਇੱਕ ਟਰਾਲੀ, ਤੇਰਾ ਸਾਈਕਲ, ਜੇ ਕਿਸੇ ਦਾ ਮੋਬਾਈਲ ਵੀ ਗਵਾਚ ਗਿਆ ਨਾ, ਉਹ ਵੀ ਤੇਰੇ ਸਾਹਮਣੇ ਲੱਗੇ।
ਇਹ ਇੰਨੀ ਛੇਤੀ ਬਦਲ ਗਏ ਹੋਏ? ਭਗਵੰਤ ਮਾਨ ਤਾਂ ਕਹਿੰਦਾ ਹੁੰਦਾ ਸੀ ਮੈਂ ਜੱਟਾਂ ਦਾ ਮੁੰਡਾ ਮੈਂ ਆਹ ਕਰ ਦੂੰ, ਹੁਣ ਜਮਾਂ ਹੀ ਬਦਲ ਗਏ ਜੀ।
ਵੇਖੋ, ਇਹ ਮੈਂ ਅਸੀਂ ਤਾਂ ਲੰਮਾ ਇਤਿਹਾਸ ਵੇਖਿਆ, ਜਿਹੜਾ ਜਦੋਂ ਕਿਸਾਨਾਂ ਦਾ ਪ੍ਰੈਸ਼ਰ ਹੁੰਦਾ ਉਦੋਂ ਕੋਈ ਵੀ ਬਰਾਦਰ ਉਹ ਵੀ ਕਹੂ ਮੈਂ ਕਿਸਾਨਾਂ ਦਾ ਪੁੱਤ ਹਾਂ। ਕੈਪਟਨ ਵੀ ਕਹਿੰਦਾ ਰਿਹਾ, ਬਾਦਲ ਵੀ ਕਹਿੰਦਾ ਰਿਹਾ, ਇਹ ਖਾਸ ਕਰਕੇ ਭਗਵੰਤ ਮਾਨ ਵੀ ਕਹਿੰਦਾ। ਇਹ ਤਾਂ ਹੋਰ ਸ਼ਬਦ ਵੀ ਵਰਤ ਲੈਂਦਾ, ਮੈਂ ਤਾਂ ਮਾਸਟਰ ਦਾ ਮੁੰਡਾ ਹੈ। ਇਹਦਾ ਮਤਲਬ ਮਾਸਟਰ ਦਾ ਮੁੰਡਾ ਨੀਤੀਆਂ ਪੜ੍ਹ ਕੇ ਆਇਆ ਵੀ ਲੋਕਾਂ ਨੂੰ ਕਿਵੇਂ ਕੁੱਟਣਾ, ਇਹੀ ਪੜ੍ਹ ਸਕਦਾ।
ਹਾਂਜੀ
ਪਰ ਉਹ ਲੋਕਾਂ ਦੇ ਸਾਹਮਣੇ ਆ ਜੀ, ਕਹਿੰਦਾ ਹੁੰਦਾ ਸੀਗਾ ਮੈਨੂੰ ਪਤਾ ਸਰਕਾਰ ਕਿੱਥੋਂ ਚੱਲਦੀ ਹੈ।
ਹਾਂਜੀ
ਸਾਡੇ ਕਿਸਾਨਾਂ ਦਾ ਨਾਂ ਲੈ ਕੇ ਇਹ ਕਹਿੰਦਾ ਸੀਗਾ ਬਈ ਕਿਸਾਨ ਐਵੇਂ ਬਾਹਰੋਂ ਅੱਡੀਆਂ ਮਾਰੀ ਜਾਂਦੇ ਆ, ਜਿੱਥੋਂ ਪਾਣੀ ਬੰਦ ਹੁੰਦਾ ਉੱਥੇ ਤਾਂ ਜਾਂਦੇ ਨਹੀਂ।
ਹੂੰ ਹਾਂਜੀ
ਕਹਿੰਦਾ ਵੀ ਜੇ ਚੰਡੀਗੜ੍ਹੋਂ ਜਾ ਕੇ ਮੈਂ ਇੱਕ ਅੱਡੀ ਮਾਰਿਆ ਕਰੂੰ, ਸਾਰੇ ਮਸਲੇ ਹੱਲ ਕਰਦਿਆ ਕਰੂੰ, ਲੋਕਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਉਹ ਸਾਰਾ ਕੁਝ ਜਿਹੜੀ ਭਗਵੰਤ ਮਾਨ ਨੇ ਅੱਡੀ ਮਾਰੀ ਆ, ਜਿਹੜੀ ਸਾਡੇ ਘਰ ਢਾਏ ਨੇ, ਜਿਹੜੇ ਟਰੈਕਟਰ ਵਿਕਾਏ ਨੇ ਆਪਦੇ ਐਮਐਲਏ ਨੂੰ ਖੁਸ਼ ਕਰਨ ਲਈ, ਹੁਣ ਇਹ ਆਮ ਨਹੀਂ ਰਹੇ, ਇਹ ਖਾਸ ਬਣ ਗਿਆ। ਹੁਣ ਇਹਨਾਂ ਨੂੰ ਉਹਨਾਂ ਨਾਲ ਯਾਰੀਆਂ, ਉਹਨਾਂ ਦੇ ਵਿਆਹ ਸ਼ਾਦੀਆਂ 'ਚ ਜਾਣਾ, ਇਹ ਮਹਿਸੂਸ ਸਮਝਦੇ ਨੇ ਵੀ ਅਸੀਂ ਗਰੀਬ ਘਰਾਂ ਦੇ, ਹੁਣ ਉਹਨਾਂ ਨਾਲੋਂ ਤਕੜੇ ਹੋ ਕੇ ਵਿਆਹਾਂ 'ਚ ਮਿਲਦੇ ਨੇ, ਇਹ ਕਮਜ਼ੋਰ ਨਹੀਂ ਰਹੇ।
ਹੂੰ।
ਦੇਖੋ, ਜਦੋਂ ਤੋਂ ਉੱਨੀ ਮਾਰਚ ਤੋਂ ਸਾਡੇ ਸ਼ੰਭੂ ਖਨੌਰੀ ਸਰਕਾਰ ਨੇ ਜਿਹੋ ਜਿਹਾ ਹਮਲਾ ਕੀਤਾ, ਬੜਾ ਸੋਚੇ ਸਮਝੇ ਸਕੀਮ ਦੇ ਨਾਲ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਵਰਤ ਕੇ ਸਾਡੇ ਤੇ ਘਰ ਦੇ ਭੇਤੀ ਲੰਕਾ ਢਾਵੇ ਹਮਲਾ ਕਰਵਾਇਆ। ਉਹ ਤੋਂ ਲੈ ਕੇ ਲਗਾਤਾਰ ਕੁਝ ਕਿਸਾਨ ਸਾਡੇ ਜੇਲ੍ਹ 'ਚ ਚਲੇ ਗਏ ਸੀਗੇ, ਡੱਲੇਵਾਲ ਸਾਹਿਬ ਨੂੰ ਹਸਪੀਟਲ ਦੇ ਬਹਾਨੇ, ਅਸੀਂ ਤਾਂ ਇਹ ਕਹਾਂਗੇ ਜੇਲ੍ਹ ਦੇ ਵਿੱਚ ਹੀ ਰੱਖਿਆ। ਤਾਂ ਅਠਾਈ ਤਰੀਕ ਨੂੰ ਸਾਨੂੰ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਗਿਆ।
ਕਿ ਦੋਨਾਂ ਫੋਰਮਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਮੀਟਿੰਗ ਦੇ ਲਈ ਬੁਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਤੇ ਜਿਹੜੇ ਕਿਸਾਨ
ਅਠਾਈ ਤੋਂ ਬਾਅਦ ਅਸੀਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ।
ਮੋਰਚਿਆਂ ਤੇ ਸੀਗੇ ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਡੱਕਿਆ।
ਜੋ ਸਾਡਾ ਸਮਾਨ ਚੋਰੀ ਹੋਇਆ, ਜੋ ਸਾਡਾ ਸਮਾਨ ਚੱਕਿਆ, ਜੋ ਭੰਨਿਆ, ਜੋ ਵੇਚਿਆ, ਜੋ ਸਰਕਾਰ ਦਾ ਉਹਦੇ ਰੋਲ ਰਿਹਾ, ਪ੍ਰਸ਼ਾਸਨ ਦਾ ਰੋਲ ਰਿਹਾ, ਇਹ ਗੱਲਾਂ ਲੋਕਾਂ 'ਚ ਲਿਜਾ ਰਹੇ ਹਾਂ।
ਸਰਕਾਰ ਨੇ ਅਜਿਹਾ ਮਾਹੌਲ ਬਣਾਉਣ ਦਾ ਯਤਨ ਕੀਤਾ ਕਿ ਆਪਾਂ ਨੇ ਕਿਸਾਨੀ ਸੰਘਰਸ਼ ਨੂੰ ਦਬਾ ਲਿਆ,
ਤਾਂ ਜਿਹੜੀ ਭਾਵੇਂ ਭੁਲੇਖਾ ਸਰਕਾਰ ਨੂੰ ਕਿ ਅਸੀਂ ਮੋਰਚਾ ਖਨੌਰੀ ਤੋਂ ਹਟਾਤਾ, ਸ਼ੰਭੂ ਤੋਂ ਉਠਾਤਾ, ਪਰ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ, ਜਿਹਨੇ ਸਾਢੇ ਚੌਦਾਂ ਮਹੀਨੇ ਖਨੌਰੀ ਤੰਬੂਆਂ ਦੇ ਵਿੱਚ ਰਹਿ ਕੇ ਰਾਤਾਂ ਕੱਟੀਆਂ ਹੋਣ ਗਰਮੀ ਸਰਦੀ ਦੀਆਂ, ਉਹ ਏਡੀ ਛੇਤੀ ਸਰਕਾਰ ਨੂੰ ਭੁਲੇਖਾ ਕਿ ਅਸੀਂ ਇਹਨਾਂ ਮੰਗਾਂ ਤੋਂ ਪਿੱਛੇ ਹਟਾ ਲਾਂਗੇ।
ਪਰ ਨਹੀਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਐਸਕੇਐਮ ਪੋਲੀਟੀਕਲ ਦੇ ਕੌਮੀ ਕਨਵੀਨਰ ਹਨ, ਤੁਹਾਨੂੰ ਸਾਰਾ ਪਤਾ ਹੈ ਕਿ ਜਿਨ੍ਹਾਂ ਨੇ ਅੰਨ ਛਕਣਾ ਛੱਡਿਆ ਹੋਇਆ ਸੀ, ਛੱਡਿਆ ਹੋਇਆ, ਹਲਾ ਨਹੀਂ ਛੱਡਿਆ, ਤਾਂ ਇਹਨਾਂ ਨੇ ਪਾਣੀ ਪੀਣਾ ਵੀ ਬੰਦ ਕਰ ਦਿੱਤਾ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੁੱਸਾ ਵਧਣਾ। ਅੱਜ ਵੀ ਤੁਸੀਂ ਦੇਖ ਰਹੇ ਹੋ ਇਸ ਕੰਮ ਦੇ ਬਾਵਜੂਦ ਤਾਂ ਕਿਸਾਨ ਨੂੰ ਮਿੰਟ ਵੇਲ ਨਹੀਂ ਹੁੰਦੀ, ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਆ ਰਹੇ ਨੇ।
ਸਰਕਾਰਾਂ ਤੇ ਦਬਾਅ ਬਣਿਆ, ਕੁਝ ਫੋਰਮ ਨੇ ਪ੍ਰੋਗਰਾਮ ਦਿੱਤੇ,
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਅਗਲੀ ਰਣਨੀਤੀ ਜਿਹੜੀ ਸਰਕਾਰ ਨੇ ਹਮਲਾ ਕੀਤਾ, ਇਹ ਦੋਨੇ ਫੋਰਮ ਬੈਠ ਕੇ ਛੇਤੀ ਅਸੀਂ ਫੈਸਲਾ ਲੈ ਕੇ ਤਾਂ ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪੂਰੇ ਦੇਸ਼ ਦੇ ਵਿੱਚ ਲਿਜਾ ਕੇ ਵੱਡੀਆਂ ਕਿਸਾਨ ਮਹਾਂ ਪੰਚਾਇਤਾਂ ਹਰਿਆਣਾ 'ਚ ਵੀ ਕਰਾਂਗੇ, ਰਾਜਸਥਾਨ 'ਚ ਵੀ ਕਰਾਂਗੇ, ਉੱਤਰ ਪ੍ਰਦੇਸ਼ 'ਚ ਵੀ ਕਰਾਂਗੇ, ਕਰਨਾਟਕਾ, ਮਹਾਰਾਸ਼ਟਰ, ਇਹ ਸਾਰੇ ਤਾਮਿਲਨਾਡੂ ਦੇ ਵਿੱਚ ਅਸੀਂ ਜਿਹੜੀਆਂ ਕਿਸਾਨ ਪੰਚਾਇਤਾਂ ਕਰਾਂਗੇ।
ਸਰਕਾਰ ਦੇ ਉੱਤੇ ਦਬਾਅ ਬਣਿਆ, ਸਰਕਾਰ ਨੇ ਸਾਰੇ ਆਗੂ ਤੇ ਕਿਸਾਨ ਬਿਨਾਂ ਸ਼ਰਤ ਰਿਹਾ ਕੀਤੇ। ਅਠਾਈ ਸੀ ਵੀਹ ਤਰੀਕ ਜਦੋਂ ਜਿਹੜਾ ਕਿਸਾਨ ਬਾਹਰ ਨਿਕਲਦਾ ਸੀ ਤਾਂ ਪੁਲਿਸ ਫੜ ਕੇ ਉਹਨਾਂ ਨੂੰ ਜੇਲ੍ਹ ਵਿੱਚ ਡੱਕ ਦਿੰਦੀ ਸੀ। ਪਰ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾਅ ਬਿਲਕੁਲ ਨਹੀਂ ਲਾ ਦਿੱਤੀ, ਕਿਉਂਕਿ ਪਾਣੀ ਤੋਂ ਬਿਨਾਂ ਲੰਬਾ ਸਮਾਂ ਜੀ ਸਕਣਾ ਬਹੁਤ ਔਖਾ ਹੈ।
ਤਾਂ ਉਹਦੇ ਤਹਿਤ ਅਸੀਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾਣਾ ਮੰਡੀ ਸਰਹੰਦ ਦੇ ਵਿੱਚ ਇਕੱਠੇ ਹੋਏ ਆ।
ਪਰ ਇਹ ਸੰਘਰਸ਼ੀ ਯੋਧਾ
ਤਾਂ ਇੱਥੇ ਸਾਡੇ ਫੋਰਮ ਦੇ ਸਾਰੇ ਆਗੂ, ਪਹਿਲਾਂ ਸਾਡੀ ਮੀਟਿੰਗ ਚੱਲੀ ਹੈ ਗੁਰੂ ਘਰ ਦੇ ਵਿੱਚ, ਤਾਂ ਉਹ ਹੁਣ ਸਾਰੇ ਜਿਹੜੇ ਬੋਲ ਵੀ ਰਹੇ ਨੇ।
ਅੰਨ ਤੋਂ ਬਿਨਾਂ ਵੀ ਇੰਨਾ ਲੰਬਾ ਸਮਾਂ ਚੜ੍ਹਦੀ ਕਲਾ ਵਿੱਚ, ਤਾਂ ਤੁਹਾਡੀਆਂ ਅਰਦਾਸਾਂ,
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਲੋਕਾਂ ਦੇ ਵਿੱਚ ਭੁਲੇਖਾ ਸਰਕਾਰ ਨੂੰ, ਤਾਂ ਉਹ ਸਾਰਾ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਸਤਿਗੁਰੂ ਦੀ ਕਿਰਪਾ,
ਇੱਕ ਇੱਕ ਗੱਲ ਦਾ ਹਿਸਾਬ ਲੋਕ ਇਸ ਪੁੱਛਣਗੇ।
ਇੱਕ ਬਾਬੇ ਨਾਨਕ ਦਾ ਸੱਚਾ ਸੁੱਚਾ ਸਿੱਖ ਹੋਣ ਦੇ ਕਰਕੇ
ਤਾਂ ਇਹ ਹਮੇਸ਼ਾ ਜਿਹਦੇ ਕੋਲੇ ਹਕੂਮਤ ਤਾਕਤ ਹੁੰਦੀ ਹੈ, ਤਾਂ ਅਸਲ ਦੇ ਵਿੱਚ ਸੱਚਾ ਸਿਆਸੀ ਆਗੂ ਜਾਂ ਸੱਚਾ ਲੀਡਰ ਪਰਖਿਆ ਹੀ ਉਦੋਂ ਜਾਂਦਾ ਜਦੋਂ ਤਾਕਤ ਆਉਂਦੀ ਹੈ।
ਤੁਸੀਂ ਲੜਾਈ ਲੜੀ ਜਾਵੇਗੀ, ਤੁਹਾਨੂੰ ਜ਼ਮੀਨਾਂ ਦੇ ਮਾਲਕ ਫੜੇ ਜਾਣਗੇ ਕਿ ਤੁਸੀਂ ਜ਼ਮੀਨਾਂ ਦੇ ਮਾਲਕ ਫੜੇ ਹੋ।
ਭਗਵੰਤ ਮਾਨ ਦੀਆਂ ਕੈਸਟਾਂ ਹੀ ਸੁਣੀਆਂ ਸੀ ਲੋਕਾਂ ਨੇ, ਤਾਕਤ ਨਹੀਂ ਵੇਖੀ ਸੀ।
ਫਿਰ ਇਹੀ ਲੜਾਈ
ਅੱਜ ਉਹਦੇ ਕੋਲੇ ਤਾਕਤ ਹੈ ਤੇ ਤਾਕਤ ਦੇ ਨਸ਼ੇ ਦੇ ਵਿੱਚ ਜੋ ਕੁਛ ਸਾਡੀਆਂ ਭੈਣਾਂ ਦੀਆਂ ਗੁੱਤਾਂ ਫੜ ਰਿਹਾ, ਜਿਹੜੀਆਂ ਗੁੱਤਾਂ ਦੇ ਕੈਸਟਾਂ ਬਣਾ ਬਣਾ ਪਾਉਂਦਾ ਸੀ ਵੀ ਸਿਕੰਦਰ ਮਲੂਕੇ ਵਰਗੇ ਸਾਡੇ ਟੀਚਰਾਂ ਨੂੰ ਘੜੀਸਦੇ ਨੇ, ਨਹਿਰਾਂ 'ਚ ਛਾਲਾਂ ਮਾਰਦੇ ਨੇ, ਅੱਜ ਉਹੀ ਕੁਛ ਭਗਵੰਤ ਮਾਨ ਕਰ ਰਿਹਾ।
ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਭਗਵੰਤ ਮਾਨ ਵਰਗੇ ਜ਼ਾਲਮਾਂ ਦੇ ਵਿਰੁੱਧ ਲੜੀ ਸੀ,
ਤਾਂ ਇਹੀ ਕੁਛ ਕਾਂਗਰਸ ਨੇ ਕੀਤਾ, ਕੈਪਟਨ ਨੇ, ਉਹ ਸਾਰਾ ਕੁਛ ਉਹ ਜਦੋਂ ਵੀ ਕੁਰਸੀ ਤੇ ਬੈਠਦਾ ਇਹ ਲੋਕਾਂ ਨੂੰ ਭੁਲੇਖਾ ਹੁੰਦਾ ਵੀ ਚਿਹਰਾ ਬਦਲ ਕੇ ਸਾਨੂੰ ਕੁਛ ਮਿਲ ਜੂਗਾ।
ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ। ਔਰ ਇਹ ਉਹ ਇਨਸਾਨ ਨੇ ਜਦੋਂ ਸਤਿਗੁਰੂ ਸੇਵਾ ਲੈਂਦੇ ਆ ਤਾਂ ਉਹਨਾਂ ਨੇ ਕਿਸ ਇਨਸਾਨ ਤੋਂ ਸੇਵਾ ਲੈਣੀ ਹੈ ਕਿ ਰਜੌਰੀ ਪੁੰਛ ਏਰੀਏ
ਮੈਨੂੰ ਲੱਗਦਾ ਲੋਕਾਂ ਨੂੰ ਇਕੱਠੇ ਹੋ ਕੇ ਆਪਦੇ ਕਿੱਤੇ ਨੂੰ ਬਚਾਉਣ ਲਈ ਇਹੀ ਲੋਕਾਂ ਦੇ ਵਿੱਚ।
ਲੋਕਾਂ ਦੇ ਵਿੱਚ।
'ਚ।
ਵੀ ਚਰਚਾ ਰਹਿੰਦੀ ਹੈ।
ਕੇਂਦਰੀ ਮੰਤਰੀ ਨੇ ਅਪੀਲ ਕੀਤੀ ਹੈ ਜੀ ਡੱਲੇਵਾਲ ਸਾਹਿਬ ਨੂੰ ਵੀ ਆਪਣਾ ਕ- ਮਰਨ ਵਰਤ ਖਤਮ ਕੀਤਾ ਜਾਵੇ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਅਪੀਲ ਕਰਨੀ ਨਾ ਕਰਨੀ, ਉਹ ਸਾਡੀ ਚਾਰ ਮਈ ਦੀ ਮੀਟਿੰਗ ਹੈਗੀ ਆ। ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਤੇ ਹੁਣ ਵਿਸ਼ਵਾਸ ਰਿਹਾ ਹੋਵੇ। ਜ਼ਿਆਦਾ ਵਿਸ਼ਵਾਸ ਕਰਕੇ ਬਹੁਤ ਜੋ ਕੁਝ ਕੀਤਾ, ਕੇਂਦਰ ਸਰਕਾਰ ਵੀ ਨਾਲ ਹੀ ਸੀ, ਪੰਜਾਬ ਸਰਕਾਰ ਵੀ ਨਾਲ ਸੀ। ਮੈਨੂੰ ਲੱਗਦਾ ਵੀ ਉਹਨਾਂ ਨੇ ਅਪੀਲਾਂ ਕੀਤੀਆਂ, ਪਰ ਅਸੀਂ ਤਾਂ ਜੋ ਫੋਰਮ ਦਾ ਫੈਸਲਾ ਹੋਣਾ, ਜੋ ਸਾਡੀਆਂ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਣਾ, ਉਹਦੇ ਤਹਿਤ ਫੈਸਲੇ ਲੈਂਦੇ ਰਹਾਂਗੇ, ਅੱਗੇ ਨੂੰ ਵਧਾਂਗੇ।
ਜਿਹੜਾ ਸਮਾਨ ਚੋਰੀ ਹੋਇਆ ਤੇ ਜੀ ਉਹ ਮਿਲ ਗਿਆ, ਟਰਾਲੀਆਂ ਵਗੈਰਾ?
ਵੇਖੋ, ਪੁਲਿਸ ਮੁਤਾਬਕ ਤਾਂ ਕਿਸੇ ਦੀ ਟਰਾਲੀ ਚੋਰੀ ਨਹੀਂ ਹੋਈ, ਕੋਈ ਫਰਿੱਜ ਚੋਰੀ ਨਹੀਂ ਹੋਈ। ਜਿਹੜੇ ਬੰਦਿਆਂ ਨੇ ਦਰਖਾਸਤਾਂ ਦਿੱਤੀਆਂ, ਘਨੌਰ ਵਰਗੇ ਐਮਐਲਏ ਨੇ, ਉਹਨਾਂ ਤੇ ਹੀ ਪਰਚਾ ਦਰਜ ਕਰਤਾ, ਕੁਛ ਨਹੀਂ ਮਿਲਿਆ। ਕਰੋੜਾਂ ਦਾ ਸਮਾਨ ਹੈ, ਇਹਨਾਂ ਦੇ ਕੋਲੇ ਆ, ਜਾਂ ਇਹਨਾਂ ਨੇ ਵੇਚਿਆ ਜਾਂ ਬਕਾਇਆ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਲਿਸਟਾਂ ਆਉਣੀਆਂ ਸ਼ੁਰੂ ਹੋ ਗਈਆਂ, ਉਹ ਪਬਲਿਕ ਲੋਕਾਂ ਦੇ ਸਾਹਮਣੇ ਪੰਜਾਬ ਸਰਕਾਰ ਨੂੰ ਭੇਜਾਂਗੇ, ਮੀਡੀਆ ਦੇ ਸਾਹਮਣੇ ਵੀ ਕਰਾਂਗੇ। ਐਡਾ ਨੁਕਸਾਨ ਜਿਹੜਾ ਲੋਕਾਂ ਦਾ ਉਹ ਸਾਹਮਣੇ ਪਿਆ, ਨਾ ਫਰਿੱਜ, ਨਾ ਟਰੈਕਟਰ, ਨਾ ਟਰਾਲੀ ਉਹ ਸਰ।
ਜਿਸ ਤਰ੍ਹਾਂ ਲੋਕਾਂ ਦੇ ਵਿੱਚ ਵੀ ਚਰਚਾ ਰਹਿੰਦੀ ਵੀ ਦੋਨੇ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾਵੇ, ਹੋਰ ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਨਾਲ ਨੇ?
ਨਹੀਂ, ਸਾਡੇ ਕੋਲ ਸਾਰੇ ਫੋਰਮ ਦੇ ਨੇ। ਆ ਵੀ ਬੋਲ ਰਿਹਾ ਦੂਜਾ ਆਪਣਾ ਭੋਜਰਾਜ ਬੋਲ ਰਿਹਾ, ਹਰਿਆਣੇ ਵਾਲੇ ਬੋਲ ਰਹੇ ਆ, ਦੂਜੇ ਬੋਲ ਰਹੇ ਆ। ਜਿਹੜੀਆਂ ਸਾਡੇ ਫੋਰਮ ਦੀਆਂ ਜ- ਕਿਸਾਨ ਜਥੇਬੰਦੀਆਂ ਸੀ, ਉਹ ਸਾਰੀਆਂ ਹੀ ਨੇ।
ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕਿਵੇਂ ਜਿਹੜਾ ਚੱਲਿਆ ਜਾ ਰਿਹਾ?
ਵੇਖੋ, ਲੰਮੀ ਕਹਾਣੀ ਆ। ਜੋ ਕੁਛ ਅਸੀਂ ਤਾਂ ਉਦੋਂ ਵੀ ਪਹਿਲੇ ਦਿਨ ਜਿੱਦੇ ਤੇਰਾਂ ਤਰੀਕ ਨੂੰ ਸਾਡੀ ਪਾਤੜਾਂ ਦੇ ਵਿੱਚ ਮੀਟਿੰਗ ਹੋਈ ਸੀ, ਲੋਕਾਂ ਦੀ ਵੀ ਰਾਏ ਸੀ, ਸਾਡੀ ਵੀ ਰਾਏ ਸੀ। ਮੈਨੂੰ ਲੱਗਦਾ ਵੀ ਚੰਗਾ ਸਮਾਂ ਹੁੰਦਾ ਜੇ ਉਹ ਅਸੀਂ ਉੱਥੇ ਇਕੱਠੇ ਬੈਠਦੇ, ਪਰ ਉਹ ਸਾਥੀ ਨਹੀਂ ਬੈਠ ਸਕੇ। ਉਹ ਸਾਰਾ ਕੁਝ ਆਪਾਂ ਨੂੰ ਦਿਸੀ ਰਿਹਾ।